ਸਤਿਕਾਰਯੋਗ ਗ੍ਰਾਮ ਪੰਚਾਇਤ ਪੁਰਾਣੀ ਦੇ ਵਾਸੀਓ, ਵੋਟਰੋ ਤੇ ਸਪੋਰਟਰੋ, ਮੇਰੀ ਤੁਹਾਡੇ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਅੱਜ ਗ੍ਰਾਮ ਗ੍ਰਾਮ ਪੰਚਾਇਤਾਂ ਦੀਆਂ ਚੋਣਾਂ ਕਲਾਨੌਰ 'ਚ ਹੋ ਰਹੀਆਂ ਨੇ। ਪੁਰਾਣੀ ਪੰਚਾਇਤ ਤੋਂ ਅਸੀਂ ਮੇਰੇ ਛੋਟੇ ਭਰਾ ਹਰਜੀਤ ਸਿੰਘ ਉਮੀਦਵਾਰ ਖੜ੍ਹੇ ਨੇ। ਅਸੀਂ ਰਾਜਸੀ ਸੋਚ ਤੋਂ ਉੱਪਰ ਉੱਠ ਕੇ ਇਹਨਾਂ ਨੂੰ ਉਮੀਦਵਾਰ ਬਣਾਇਆ। ਸਾਰੇ ਧਿਰਾਂ ਦੇ ਸਾਂਝੇ ਉਮੀਦਵਾਰ ਨੇ। ਕਲਾਨੌਰ ਦੇ ਵਿਕਾਸ ਵਾਸਤੇ ਲੋਕਾਂ ਦੀਆਂ ਜਿਹੜੀਆਂ ਘਰੇਲੂ ਮੁਸ਼ਕਲਾਂ, ਨਿੱਕੀਆਂ ਨਿੱਕੀਆਂ ਗੱਲਾਂ ਤੋਂ ਲੋਕ ਝਗੜਦੇ ਆ, ਉਹਨਾਂ ਝਗੜਿਆਂ ਦਾ ਬਹਿ ਕੇ ਫੈਸਲਾ ਕਰਾਉਣ ਲਈ, ਸੱਚੇ ਨੂੰ ਸੱਚਾ ਕਹਿ ਕੇ, ਝੂਠੇ ਨੂੰ ਝੂਠਾ ਕਰਕੇ ਉਹਨਾਂ ਦਾ ਆਪਸ ਵਿੱਚ ਸਹਿਮਤੀ ਕਰਨ ਬਣਾਉਣ ਲਈ, ਸ਼ਹਿਰ ਦੀ ਸਫਾਈ ਤੇ ਪਾਣੀ ਦੇ ਨਿਕਾਸ ਦਾ ਬਹੁਤ ਵੱਡਾ ਸਮੱਸਿਆ, ਬਹੁਤ ਵੱਡੀ ਸਮੱਸਿਆ। ਇਹ ਤਾਂ ਨਰਕ ਬਣਿਆ ਪਿਆ ਕਲਾਨੌਰ। ਸਾਡੇ ਮੁਹੱਲਿਆਂ ਦਾ ਪਾਣੀ ਦਾ ਨਿਕਾਸ ਦਾ ਕੋਈ ਪ੍ਰਬੰਧ ਨਹੀਂ। ਖਾਸ ਕਰਕੇ ਬਾਬਾ ਕਾਰ ਕਲੋਨੀ ਦਾ ਨਵਾਂ ਕਟੜਾ ਮੁਹੱਲਾ ਜਿੰਨਾ ਵਾ, ਇਹਦੇ ਸਾਰੇ ਪੁਲੀਆਂ ਵੇਖ ਲਓ ਤੁਸੀਂ, ਬੰਦ ਹੁੰਦੀਆਂ ਨੇ, ਲੋਕਾਂ ਨੂੰ ਚਿੱਕੜ ਚੋਂ ਲੰਘਣਾ ਪੈਂਦਾ। ਗਰਮੀਆਂ 'ਚ ਹਰ ਸਾਲ ਸਾਡੇ ਮੁਹੱਲੇ 'ਚ ਡੇਂਗੂ ਨਾਲ ਜਿਹੜੇ ਨੇ ਕਿੰਨੇ ਮਰੀਜ਼ ਜਿਹੜੇ ਆ ਡੇਂਗੂ ਦੇ ਮਰੀਜ਼ ਬਣਦੇ ਤੇ ਕਿੰਨੀਆਂ ਮੌਤਾਂ ਹੋ ਗਈਆਂ, ਕਿੰਨੇ ਲੋਕਾਂ ਦੇ ਘਰ ਉੱਜੜ ਗਏ ਨੇ। ਇਹ ਸਫਾਈ ਨਾ ਹੋਣ ਕਰਕੇ, ਪ੍ਰਬੰਧ ਨਾ ਠੀਕ ਹੋਣ ਕਰਕੇ ਕਲਾਨੌਰ ਦਾ ਬਹੁਤ ਚਿਰ ਤੋਂ ਅਸੀਂ ਸਾਰੀ ਉਮਰ ਇਹ ਕਲਾਨੌਰ ਦੀ ਪ੍ਰਾਪਰਟੀ ਨੂੰ ਬਚਾਉਣ ਲਈ ਲੜਦੇ ਰਹੇ ਹਾਂ, ਜਿਹ 'ਚ ਸਾਡਾ ਹਰਜੀਤ ਸਿੰਘ ਸਾਡੇ ਨਾਲ ਸਾਥ ਦਿੰਦਾ ਰਿਹਾ। ਭਾਵੇਂ ਉਹ ਕਿਸਾਨਾਂ ਦਾ ਮਸਲਾ ਹੋਵੇ, ਭਾਵੇਂ ਪੰਚਾਇਤ ਦੀ ਨਾਨਕ ਚੰਦ ਨੂੰ ਕੱਢਣ ਦਾ ਮਸਲਾ ਹੋਵੇ, ਭਾਵੇਂ ਕੂੜੇ ਡੰਪ ਨੂੰ ਇੱਥੋਂ ਹਟਾਉਣ ਦਾ ਮਸਲਾ ਹੋਵੇ ਤੇ ਭਾਵੇਂ ਇੱਥੋਂ ਜਿਹੜੀਆਂ ਨੇ ਤਹਿਸੀਲ ਦਾ ਮਸਲਾ ਹੋਵੇ, ਹਰ ਸੰਘਰਸ਼ ਵਿੱਚ ਇਹ ਸਾਡੇ ਨਾਲ ਰਿਹਾ। ਤੇ ਅਸੀਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਕਲਾਨੌਰ ਦੇ ਵਿਕਾਸ ਲਈ, ਲੋਕਾਂ ਦੇ ਆਪਸੀ ਪ੍ਰੇਮ ਪਿਆਰ ਲਈ ਤੇ ਸਾਡੀਆਂ ਸਮੱਸਿਆਵਾਂ ਜਿਹੜੀਆਂ ਨੇ, ਨਿੱਤ ਪ੍ਰਤੀ ਦੀਆਂ ਸਮੱਸਿਆਵਾਂ ਜਿਹੜੀਆਂ ਪਾਣੀ ਦੇ ਨਿਕਾਸ ਦੀਆਂ, ਸਫਾਈ ਦੀਆਂ ਤੇ ਪੰਚਾਇਤ ਦੀ ਪ੍ਰਾਪਰਟੀ ਨੂੰ ਬਚਾਉਣ ਦੀਆਂ, ਜੇ ਇਹ ਜਿਹੜੀਆਂ ਨੇ ਤਾਂ ਹੱਲ ਹੋ ਸਕਦੀਆਂ ਜੇ ਚੰਗੀ ਸੋਚ ਵਾਲੇ ਲੋਕਾਂ ਨੂੰ ਜਿਹੜਾ ਵਾ ਉਹ ਆਪਣੀ ਰਾਜਸੀ ਸੋਚਾਂ ਤੋਂ ਉੱਪਰ ਉੱਠ ਕੇ ਜਿਹੜੀਆਂ ਨੇ ਚੰਗੇ ਲੋਕਾਂ ਨੂੰ ਚੁਣਿਆ ਜਾਵੇ, ਜਿਹੜੇ ਕਰਪਸ਼ਨ ਦੇ ਖਿਲਾਫ ਹੋਣ, ਲੋਕ ਹਿੱਤਾਂ ਦੇ ਹੱਕ 'ਚ ਹੋਣ, ਉਹਨਾਂ ਲੋਕਾਂ ਨੂੰ ਆਪਾਂ ਚੁਣਨ ਦਾ ਯਤਨ ਕਰੀਏ। ਮੇਰੀ ਸਾਰਿਆਂ ਨੂੰ ਅਪੀਲ ਆ ਵੀ ਕਲਾਨੌਰ ਪੁਰਾਣੀ ਪੰਚਾਇਤ ਤੋਂ ਹਰਜੀਤ ਸਿੰਘ ਸਾਡਾ ਵੀਰ ਜਿਹੜਾ ਛੋਟਾ ਉਹ ਖੜਾ ਵਾ, ਉਹਦਾ ਚੋਣ ਨਿਸ਼ਾਨ ਟਰੈਕਟਰ ਆ। ਸਾਰੇ ਜਿਹੜੇ ਐਤਵਾਰ ਸਵੇਰੇ ਵੋਟਾਂ ਪਾ ਕੇ ਟਰੈਕਟਰ ਦੇ ਚੋਣ ਨਿਸ਼ਾਨ ਤੇ ਵੋਟਾਂ ਪਾ ਕੇ ਇਹਨਾਂ ਨੂੰ ਸਫਲ ਬਣਾਓ। ਸਾਨੂੰ ਬਹੁਤ ਵੱਡਾ ਸਹਿਯੋਗ ਪਹਿਲਾਂ ਹੀ ਮਿਲ ਰਿਹਾ ਤੇ ਮੈਂ ਬੇਨਤੀ ਕਰਦਾ ਵੀ ਜਿਹੜੇ ਭੈਣ ਭਰਾ ਸਾਡੀ ਗੱਲ ਸੁਣਦੇ ਨੇ, ਇਹ ਮੀਡੀਆ ਰਾਹੀਂ ਵੀ ਸੁਣਦੇ ਆ, ਉਹ ਵੀ ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਆਪਾਂ ਸਾਰੇ ਯਤਨ ਕਰਕੇ ਇੱਕ ਚੰਗੇ ਕੈਂਡੀਡੇਟ ਨੂੰ ਚੁਣੀਏ। ਜਿਹੜਾ ਚੰਗਾ ਕੈਂਡੀਡੇਟ ਆ ਸਾਡਾ ਇਹ ਹਰਜੀਤ ਸਿੰਘ, ਜਿਹੜਾ ਜਿਹੜਾ ਆਸਾਂ ਤੇ ਲੋਕਾਂ ਦੇ ਤੇ ਪੂਰਾ ਉਤਰੇਗਾ। ਲੋਕਾਂ ਦਾ ਹੋਣਾ ਚਾਹੀਦਾ, ਲੋਕਾਂ ਨੂੰ ਸਹਿਯੋਗ ਕਰਕੇ ਇੱਕ ਚੰਗੇ ਕੈਂਡੀਡੇਟ ਜਿਹੜਾ ਉਮੀਦਵਾਰ ਅੱਜ ਖੜਾ ਵਾ, ਉਹਨੂੰ ਸਾਨੂੰ ਕਾਮਯਾਬ ਕਰਨਾ ਚਾਹੀਦਾ। ਇਹ ਮੇਰੀ ਬੇਨਤੀ ਹੈ, ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰਦਾ, ਮੈਂ ਦੁਬਾਰਾ ਅਪੀਲ ਕਰਦਾ ਵੀ ਟਰੈਕਟਰ ਚੋਣ ਨਿਸ਼ਾਨ ਹੈ, ਹਰਜੀਤ ਸਿੰਘ ਗੱਜਣ ਸਾਡਾ ਉਮੀਦਵਾਰ ਆ ਤੇ ਸਾਰੇ ਭੈਣ ਭਰਾ ਇਹਨੂੰ ਹੁੰਮ ਹੁਮਾ ਕੇ ਵੋਟਾਂ ਪਾਓ ਤੇ ਇਹਨੂੰ ਕਾਮਯਾਬ ਕਰੋ।
ਲੋਕਾਂ ਦੇ ਸਾਂਝੇ ਉਮੀਦਵਾਰ ਹਰਜੀਤ ਸਿੰਘ ਗੱਜਣ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਦੇ ਸਾਂਝੇ ਉਮੀਦਵਾਰ ਹਰਜੀਤ ਸਿੰਘ ਗੱਜਣ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਰਪੰਚੀ ਦੇ ਉਮੀਦਵਾਰ ਹਰਜੀਤ ਸਿੰਘ ਗੱਜਣ ਵੋਟਾਂ ਪਾ ਕੇ ਕਾਮਯਾਬ ਕਰੋ,
ਕਾਮਯਾਬ ਕਰੋ, ਕਾਮਯਾਬ ਕਰੋ।
ਹਰਜੀਤ ਸਿੰਘ ਗੱਜਣ ਸਰਪੰਚੀ ਦੇ ਉਮੀਦਵਾਰ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ,
ਕਾਮਯਾਬ ਕਰੋ, ਕਾਮਯਾਬ ਕਰੋ।
ਹਰਜੀਤ ਸਿੰਘ ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ ਹੈ, ਵੋਟਾਂ ਪਾ ਕੇ ਕਾਮਯਾਬ ਕਰੋ,
ਕਾਮਯਾਬ ਕਰੋ, ਕਾਮਯਾਬ ਕਰੋ।